ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਵੀਰ ਲੱਖਾ ਮਾਨ। ਸਰਕਾਰ ਬੜਾ ਰੌਲਾ ਪਾਉਂਦੀ ਆ, ਸਰਕਾਰੀ ਹਸਪਤਾਲਾਂ ਦੇ ਵਿੱਚ ਅਸੀਂ ਇਲਾਜ ਫ੍ਰੀ ਦਿੱਤਾ ਹੋਇਆ, ਅਸੀਂ ਮੁਹੱਲਾ ਕਲੀਨਿਕ ਖੋਲ੍ਹ ਦਿੱਤੇ ਆ, ਹੁਣ ਜਮਾਂ ਫ੍ਰੀ ਦੇ ਵਿੱਚ ਹੋਇਆ ਕਰੂਗਾ ਇਲਾਜ ਹਰ ਵਰਗ ਦਾ। ਅੱਜ ਮੈਂ ਸਰਕਾਰੀ ਹਸਪੀਟਲ ਦੇ ਵਿੱਚ ਗਿਆ ਮੇਰੇ ਬੇਟੇ ਨੂੰ ਲੈ ਕੇ, ਤੇ ਇਹ ਮੈਂ ਡਾਕੂਮੈਂਟ ਦੀਆਂ ਫੋਟੋਆਂ ਨਾਲ ਅਟੈਚ ਕਰ ਦੂੰਗਾ ਵੀਡੀਓ ਤੇ, ਧਿਆਨ ਨਾਲ ਤੁਸੀਂ ਦੇਖਿਓ। ਇਹਦੇ ਉੱਤੇ ਤਿੰਨ ਲਿਖੀਆਂ ਹੋਈਆਂ ਨੇ। ਇੱਕ ਤਾਂ ਟੈਸਟ ਹੈਗਾ CBC, ਇੱਕ ਲੀਵਰ ਦਾ ਟੈਸਟ ਹੁੰਦਾ ਹੈਗਾ LFT, ਉਹ ਜਿਹੜਾ ਟੈਸਟ ਆ 150 ਰੁਪਏ ਦਾ, ਬਾਹਰੋਂ ਅਸੀਂ ਕਰਵਾਇਆ, ਵਿੱਚ ਹੀ ਉਹਦੇ ਪ੍ਰਾਈਵੇਟ ਇੱਕ ਕੁਛ ਪਰਸੈਂਟ ਲੈਸ ਤੇ ਉਹ ਲੈਬੋਰਟਰੀ ਹੈ ਤੇ ਉਹ ਕਰਦੀ ਹੈ। ਮੈਂ ਸਰਕਾਰ ਨੂੰ ਇਹ ਗੱਲ ਪੁੱਛਣਾ ਚਾਹੁੰਦਾ, 10 ਰੁਪਏ ਦੀ ਜਦੋਂ ਅਸੀਂ ਪਰਚੀ ਕਟਵਾ ਲਈ, ਇਲਾਜ ਤੁਸੀਂ ਫ੍ਰੀ ਆਖਿਆ ਹੋਇਆ, ਸਾਰੇ ਟੈਸਟ ਉੱਥੇ ਸਿਵਲ ਹਸਪਤਾਲ ਆ ਗੋਨਿਆਣਾ ਮੰਡੀ ਦਾ, ਉੱਥੇ ਸਾਰੇ ਕਿਉਂ ਨਹੀਂ ਅੰਦਰ ਕਰਦੇ? ਕੋਈ ਦਵਾਈ ਲੈਣੀ ਆ, ਮੈਡੀਸਨ ਲੈਣੀ ਆ, ਉਹ ਅੰਦਰੋਂ ਨਹੀਂ ਦਿੱਤੀ ਜਾਂਦੀ। ਅੰਦਰੋਂ ਕੋਈ ਨਿੱਕੀ ਮੋਟੀਆਂ ਸ਼ੀਸ਼ੀਆਂ ਜਿਹੜੀਆਂ ਨਿੱਕੀਆਂ ਮਾੜੀ ਮੋਟੀ ਸਸਤੀ ਜਿਹੀ ਦਵਾਈ ਉਹ ਦਿੱਤੀ ਜਾਂਦੀ ਹੈ। ਜੋ ਮਹਿੰਗੀ ਦਵਾਈ ਆ, ਸਾਰੀ ਬਾਹਰਲੇ ਮੈਡੀਕਲਾਂ ਤੋਂ ਸਾਨੂੰ ਲੈਣੀ ਪੈਂਦੀ ਹੈ। ਫਿਰ ਨੰਬਰ 2 ਤੇ ਹਫ਼ਤੇ ਦੇ ਵਿੱਚ ਇੱਕ ਦਿਨ ਅਲਟਰਾਸਾਊਂਡ ਹੁੰਦੀ ਆ। ਕਿਉਂ ਵੀ ਅਲਟਰਾਸਾਊਂਡ ਤਾਂ ਉੱਥੇ ਹੈਗੀ ਆ, ਤਾਂ ਇੰਨਾ ਉੱਥੇ ਸਟਾਫ ਆ, ਉਹਨਾਂ ਨੂੰ ਪੈਸੇ ਕਿੰਨੇ ਦੇ ਰਹੇ ਆ ਤੇ ਉੱਥੇ ਇੱਕ ਅਲਟਰਾਸਾਊਂਡ ਵਾਲਾ ਡਾਕਟਰ ਮੌਜੂਦ ਕਿਉਂ ਨਹੀਂ? ਜੋ ਗੱਲ ਮੁੱਦਿਆਂ ਦੀਆਂ ਕਰਨ ਵਾਲੀਆਂ, ਉਹ ਤਾਂ ਕੋਈ ਮੁੱਦੇ ਦੀ ਗੱਲ ਕਰਦਾ ਨਹੀਂ। ਕੋਈ ਹਵਾ 'ਚ ਡਾਂਗਾਂ ਮਾਰੀ ਜਾਂਦੇ ਆ, ਰਹਿੰਦੇ ਆ, ਕਿਤੇ ਕੋਈ ਮੁੱਦੇ ਨੂੰ, ਕਿਤੇ ਕੋਈ ਨਹੀਂ। ਹੁਣ ਪੱਤਰਕਾਰ ਆ, ਉਹਨਾਂ ਨੂੰ ਇੱਕ ਮੁੱਦਾ ਉਠਾਇਆ ਹੋਇਆ, ਜਾਂ ਤਾਂ ਨਿੱਕੇ ਮੋਟੇ ਕੋਈ ਵੀ ਬਲੌਗਰ ਉੱਠਦਾ ਹੈਗਾ, ਉਹਨਾਂ ਦੀਆਂ ਇੰਟਰਵਿਊਆਂ ਤੇ ਜਾਂ ਜਿਵੇਂ ਗਾਲੋ ਗਲੋਚ ਹੋਈ ਜਾਂਦੇ ਹੈਗੇ ਪ੍ਰਿੰਕਲ ਤੇ ਉਹਨਾਂ ਦਾ, ਪਹਿਲਾਂ ਕੁੱਲੜ ਪੀਜ਼ੇ ਵਾਲਿਆਂ ਦਾ, ਉਹਨਾਂ ਦੀਆਂ ਇੰਟਰਵਿਊਆਂ ਤੋਂ ਇਹਨਾਂ ਨੂੰ ਵਿਹਲ ਨਹੀਂ ਮਿਲਦੀ। ਜੋ ਗੱਲਾਂ ਕਰਨ ਵਾਲੀਆਂ ਗਾ ਪੰਜਾਬ ਲਈ, ਪੰਜਾਬ ਦੇ ਲੋਕਾਂ ਦੇ ਹਿੱਤ ਲਈ, ਉਹਦੀ ਆਵਾਜ਼ ਕੋਈ ਉਠਾਉਂਦਾ ਨਹੀਂ। 100 ਚੋਂ ਇੱਕ ਅੱਧਾ ਬੰਦਾ ਕੋਈ ਜਿਹੜੀ ਇਹੋ ਜਿਹੀ ਆਵਾਜ਼ ਉਠਾਉਂਦਾ ਹੈਗਾ। ਇਹੀ ਗੱਲ ਭਗਵੰਤ ਮਾਨ ਸਾਹਿਬ ਨੂੰ ਇੱਕ ਗੱਲ ਪੁੱਛਣੀ ਚਾਹੁੰਦੇ ਆ, ਜੇ ਤੁਹਾਡੀ ਸਰਕਾਰ ਨੇ ਇੰਨਾ ਕੰਮ ਕੀਤਾ ਤਾਂ ਫਿਰ ਉਹਦੇ ਵਿੱਚ ਸਾਰੇ ਟੈਸਟ ਮੁਹੱਈਆ ਕਿਉਂ ਨਹੀਂ ਕਰਵਾਏ ਜਾਂਦੇ?
ਗੱਲ 150 ਦੀ ਨਹੀਂ, ਕੋਈ ਵੀ ਬੜੇ ਟੈਸਟ ਆ, ਜਿਹੜੇ ਮਹਿੰਗੇ ਵੀ ਟੈਸਟ ਆ, ਉਹ ਸਰਕਾਰੀ ਹਸਪੀਟਲ ਦੇ ਇੱਕ 150 ਵਾਲਾ ਨਹੀਂ ਜਦੋਂ ਹੁੰਦਾ ਤੇ 1000 2000 ਵਾਲਾ ਉੱਥੇ ਕਿਵੇਂ ਕਰ ਦੇਣਗੇ? ਬੜੀ ਖੱਜਲ ਖੁਆਰੀ ਹੁੰਦੀ ਹੈਗੀ। ਬਜ਼ੁਰਗ ਮਾਤਾਵਾਂ, ਬਜ਼ੁਰਗ ਬੜੇ ਬਹੁਤ ਜ਼ਿਆਦਾ ਉਮਰ ਵਾਲੇ ਜਿਹੜੇ ਮਸਾਂ ਸੋਟੀ ਤੇ ਤੁਰ ਕੇ ਆਉਂਦੇ ਆ, ਉੱਥੋਂ ਉਹਨਾਂ ਨੂੰ ਮੁੜਨਾ ਪੈਂਦਾ। ਕਹਿ ਦਿੱਤਾ ਜੀ ਇੱਥੇ ਮਸ਼ੀਨ ਹੈ ਨਹੀਂ, ਵੀਰਵਾਰ ਨੂੰ ਆਇਓ ਜੀ, ਉਹਦੇ ਇੱਕ ਦਿਨ ਅਲਟਰਾਸਾਊਂਡ ਹੁੰਦੀ ਹੈ ਜੀ, ਆਹ ਟੈਸਟ ਇੱਥੋਂ ਅੰਦਰੋਂ ਨਹੀਂ ਹੋਣੇ ਜੀ, ਬਾਹਰੋਂ ਹੋਣਗੇ। ਕਈਆਂ ਮੇਰੇ ਵੀਰ ਭਰਾ ਮੇਰੇ ਵਰਗੇ ਆ, ਬਥੇਰੇ ਆ ਜਿਨ੍ਹਾਂ ਦੇ ਹਾਲਾਤ ਆ, ਇੱਕ ਟਾਈਮ ਦੀ ਰੋਟੀ ਪਤਾ ਨਹੀਂ ਵੀ ਨਸੀਬ ਹੋਊ ਕਿ ਨਾ ਹੋਊ। ਬਿਮਾਰੀ ਨਾਲ ਜੂਝ ਰਹੇ ਆ, ਘਰ ਦੇ ਵਿੱਚ ਗਰੀਬੀ ਆ, ਦੱਸੋ ਕਿੱਧਰ ਨੂੰ ਜਾਣ? ਇਹ ਜਿਹੜੇ ਲੀਡਰ ਆ, ਲੱਖਾਂ ਕਰੋੜਾਂ ਰੁਪਈਆ ਲੈ ਕੇ ਚੇਅਰਮੈਨ ਲਾਤਾ ਜੀ ਕਿਸੇ ਨੂੰ, MC ਬਣਾਤਾ ਕਿਸੇ ਨੂੰ, ਕੁਛ ਬਣਾਤਾ, ਉਹਨਾਂ ਤੋਂ ਕਰੋੜਾਂ ਰੁਪਈਆ ਲੈ ਕੇ ਘਰ ਦੇ ਵਿੱਚ ਬੈਠੇ ਆ ਤੇ ਪਰ ਆਮ ਲੋਕਾਂ ਦਾ ਇਹਨਾਂ ਨੂੰ ਕੋਈ ਪਰਵਾਹ ਨਹੀਂ। ਮਾਸਟਰ ਜਗਸੀਰ ਸਿੰਘ MLA ਆ ਸਾਡੇ ਹਲਕਾ ਭੁੱਚੋ ਦਾ MLA, ਉਸ ਨੂੰ ਹਰ ਦੂਜੇ ਤੀਜੇ ਦਿਨ ਪੋਸਟ ਸ਼ੇਅਰ ਕਰਦਾ ਗਾ, ਇਹਦੇ ਉੱਤੇ ਆਪਣੇ ਬੇਟੇ ਦੀ ਮਸ਼ਹੂਰੀ ਕਰਦਾ ਰਹਿੰਦਾ ਇਕੱਲੀ, ਮੇਰੇ ਬੇਟੇ ਨੇ ਫਲਾਨੀ ਫਿਲਮ 'ਚ ਆਉਣਾ ਜੀ, ਉਹਨੇ ਫਲਾਨਾ ਗਾਣਾ ਰਿਲੀਜ਼ ਕਰਤਾ ਜੀ, ਅੱਜ ਉਹਦਾ ਪੋਸਟਰ ਆ ਗਿਆ ਜੀ। ਤੈਨੂੰ ਤੇਰੇ ਬੇਟੇ ਲਈ ਚੁਣਿਆ ਸੀ, ਤੈਨੂੰ ਪਬਲਿਕ ਲਈ ਚੁਣਿਆ? ਪਬਲਿਕ ਦੀਆਂ ਗੱਲਾਂ ਕਰ, ਪਬਲਿਕ ਦੇ ਮੁੱਦੇ ਲੈ ਕੇ ਜਾ। ਤੈਨੂੰ ਇਹ ਖਾਤਰ ਨਹੀਂ, ਜਦੋਂ ਮੇਰੇ ਰਾਸ਼ਨ ਕਾਰਡ ਦੀ ਗੱਲ ਸੀ, ਮੈਂ ਉਦੋਂ ਲੈ ਕੇ ਗਿਆ, ਉਦੋਂ ਇਹਨੇ ਜਵਾਬ ਦਿੱਤਾ। ਜੇ ਤੁਹਾਡੇ 'ਚ ਇੰਨੀ ਪਾਵਰ ਹੈ ਨਹੀਂ, ਜੁਰਤ ਹੈ ਨਹੀਂ ਗੱਲ ਕਰਨ ਦੀ, ਤੇ ਤੁਸੀਂ ਫਿਰ ਇਹ ਅਹੁਦਿਆਂ ਤੇ ਉੱਠਦੇ ਕਿਉਂ ਆ? MLA ਕਿਉਂ ਬਣਿਆ? ਆਪਦੇ ਘਰ ਬਹਿੰਦਾ। ਮਹਾਂਮੂਰਖ ਤਾਂ ਸਾਡੇ ਲੋਕ ਸੀ ਜਿਹੜੇ ਤੁਹਾਡੇ ਤੇ ਵਿਸ਼ਵਾਸ ਕਰਕੇ ਤੁਹਾਨੂੰ 92 ਸੀਟਾਂ ਦੇ ਦਿੱਤੀਆਂ। ਤੁਹਾਡੇ ਨਾਲ ਤਾਂ 70 ਸਾਲ ਵਾਲੇ ਪਹਿਲਾਂ ਵਾਲੇ ਚੰਗੇ ਸੀ। ਆਮ ਹਰ ਇੱਕ ਇਨਸਾਨ ਦੇ ਉੱਤੇ ਸੁਣਵਾਈ ਤਾਂ ਹੁੰਦੀ ਸੀ। ਕਿਸੇ ਸਰਕਾਰੀ ਦਫ਼ਤਰ ਦੇ ਵਿੱਚ ਸੁਣਵਾਈ ਨਹੀਂ, ਕਿਸੇ ਹਸਪਤਾਲ ਦੇ ਵਿੱਚ ਸੁਣਵਾਈ ਨਹੀਂ। ਉਤੋਂ ਬਕਾਇਦਾ ਹਸਪਤਾਲ ਦੇ ਵਿੱਚ ਲਿਖ ਕੇ ਲਗਾਇਆ ਹੋਇਆ ਹੈਗਾ, ਬਠਿੰਡੇ ਵੀ ਜਾ ਕੇ ਵੇਖ ਲਓ, ਹੋਰਾਂ 'ਚ ਵੀ, ਜੇ ਕੋਈ ਮਰੀਜ਼ ਦੇ ਨਾਲ ਆਏ ਵੇ ਆ, ਸਾਡੇ ਕਰਮਚਾਰੀ ਨਾਲ ਦੁਰਵਿਵਹਾਰ ਕਰਦੇ ਆ ਜਾਂ ਕੋਈ 19-21 ਗੱਲ ਕਹਿੰਦੇ ਆ, ਤਾਂ ਉਹਨਾਂ ਤੇ ਕਾਰਵਾਈ ਕੀਤੀ ਜਾਊਗੀ ਕਾਨੂੰਨੀ। ਅੱਛਾ, ਜਿਹੜੇ ਉਹਨਾਂ ਤੇ ਤਾਂ ਕਾਨੂੰਨੀ ਕਾਰਵਾਈ ਤੁਸੀਂ ਕਰ ਦੋਗੇ, ਤੇ ਜਿਹੜੀ ਸਾਡੇ ਨਾਲ ਦੁਰਵਰਤੋਂ ਕਰਦੇ ਹੈਗੇ ਕਰਮਚਾਰੀ, ਤੇ ਉਹਨਾਂ ਦਾ ਹਿਸਾਬ ਕੌਣ ਦੇਊਗਾ? ਤੇ ਹੁਣ ਜਦੋਂ ਵੋਟਾਂ ਨੂੰ 27 ਚ ਆਊਗਾ, ਆਵਦਾ ਸੋਚ ਸਮਝ ਕੇ ਆਵੇ ਮਾਸਟਰ ਜਗਸੀਰ ਸਿੰਘ। ਵੱਡੇ ਪੱਧਰ ਤੇ ਵਿਰੋਧ ਕਰਾਂਗੇ, ਜਿੱਥੋਂ ਤੱਕ ਪਹੁੰਚਣਾ ਪਿਆ ਪਹੁੰਚਾਂਗੇ।
ਜਿਹੜਾ ਤੇਰਾ ਬੇਟਾ ਵੀ ਇੱਥੇ ਆ ਕੇ ਦੂਜੇ ਦਿਨ ਗੇੜੇ ਮਾਰਦਾ ਸੀ ਤੇ ਕਹਿੰਦਾ ਸੀ ਅਸੀਂ ਪਿੰਡਾਂ ਦੇ ਵਿੱਚ ਸਰਕਾਰ ਚਲਾਵਾਂਗੇ, ਪਿੰਡਾਂ ਦੇ ਵਿੱਚ ਦਫ਼ਤਰ ਬਣਾਵਾਂਗੇ, ਜੋ ਪਿੰਡਾਂ ਦੇ ਕੋਈ ਮੁੱਦੇ ਹੋਣਗੇ, ਗੱਲਾਂ ਬਾਤਾਂ ਹੋਣਗੀਆਂ, ਉੱਥੋਂ ਪਿੰਡ ਦਾ ਬੰਦਾ ਹੀ ਰੱਖਿਆ ਜਾਊਗਾ, ਉਹ ਸਾਡੇ ਤਾਈਂ ਉੱਥੇ ਲੈ ਕੇ ਜਾਇਆ ਕਰੂਗਾ। ਕਿੱਧਰ ਗਏ ਦਫ਼ਤਰ? ਦਫ਼ਤਰ ਤਾਂ ਦੂਰ ਦੀ ਗੱਲ, ਕੋਠੇ ਨੱਥਾ ਸਿੰਘ ਵਾਲਿਆਂ 'ਚ ਵੀ ਅੱਡਾ ਬਣਾਇਆ ਸੀ ਸਰਪੰਚ ਦੇ ਨਾਲ, ਤੇ ਇੱਧਰ ਵੀ ਸਾਡੇ ਕੋਠੇ ਸਪੂਰਾ ਸਿੰਘ ਵਾਲਿਆਂ ਦੇ ਵਿੱਚ, ਸਾਡੀ ਪੰਚਾਇਤ ਇਕੱਠੀ ਆ ਕੋਠੇ ਨੱਥਾ ਸਿੰਘ ਤੇ ਸਪੂਰਾ ਸਿੰਘ ਦੀ। ਉੱਥੇ ਰੰਗ ਹੋ ਗਿਆ, ਸਾਡੇ ਰੰਗ ਨਹੀਂ ਹੋਇਆ, ਰੰਗ ਦੇ ਪੈਸੇ ਖਾ ਗਏ। ਜਦੋਂ ਵਿੱਚੋਂ ਇੱਕ ਦਿਨ ਵਿਰੋਧ ਕੀਤਾ ਤੇ ਗੱਲ ਕੀਤੀ, ਕੋਈ ਗੱਲ ਨਹੀਂ, ਕਹਿੰਦਾ ਸੈਕਟਰੀ ਆ ਜਿਹੜਾ ਉਹ ਆਪਣਾ ਰਿਸ਼ਤੇਦਾਰ ਆ, ਕੋਈ ਨਾ ਰੰਗ ਕਰਵਾ ਦਾਂਗੇ। ਹਜੇ ਤੱਕ ਤਾਂ ਰੰਗ ਹੋਇਆ ਨਹੀਂ, 2 ਤੋਂ 2.5 ਸਾਲ ਹੋ ਗਏ ਆ। ਇਦੂੰ ਪਤਾ ਨਹੀਂ ਕਦੋਂ ਹੋਣਾ, ਕਦੋਂ ਨਾ ਹੋਣਾ। ਸਾਨੂੰ ਉਹ ਚੀਜ਼ਾਂ ਦਾ ਨਹੀਂ, ਰੰਗ ਹੋਵੇ ਨਾ ਹੋਵੇ, ਜੇ ਤੁਸੀਂ ਇਲਾਜ ਫ੍ਰੀ ਆਖਿਆ ਤਾਂ ਫਿਰ ਇਹ ਸਾਰੇ ਟੈਸਟ ਕਿਉਂ ਨਹੀਂ ਹੁੰਦੇ? ਕਈ ਵਰਗ ਇਹੋ ਜਿਹੇ ਆ ਜਿਨ੍ਹਾਂ ਕੋਲੇ ਕਿਸੇ ਪਾਸੋਂ ਕੋਈ ਆਮਦਨੀ ਨਹੀਂ ਤੇ ਬਿਮਾਰੀ ਨਾਲ ਜੂਝ ਕੇ ਮਰ ਜਾਂਦੇ ਨੇ। ਉਹਨਾਂ ਬਾਰੇ ਸਰਕਾਰ ਕਦੋਂ ਸੋਚੂਗੀ? ਜਿੰਨਾ ਪੈਸਾ ਤੁਸੀਂ ਬੋਰਡਾਂ ਤੇ ਲਾਉਣੇ ਆ, ਓਨਾ ਹੀ ਪੈਸਾ ਜੇ ਪਬਲਿਕ ਤੇ ਲਾਓ, ਸਰਕਾਰੀ ਹਸਪਤਾਲਾਂ ਤੇ ਲਾਓ, ਐਜੂਕੇਸ਼ਨ ਤੇ ਲਾਓ, ਤਾਂ ਬਹੁਤ ਜ਼ਿਆਦਾ ਫਰਕ ਪੈ ਜੇ ਤੇ ਲੋਕ ਆਪੇ ਹੀ ਜਾਣਨਗੇ ਵੀ ਭਗਵੰਤ ਮਾਨ ਦੀ ਸਰਕਾਰ ਨੇ ਆਹ ਕੰਮ ਕੀਤੇ ਆ, ਤਾਂ ਅਸੀਂ ਵੋਟ ਵੀ ਉਹਨੂੰ ਪਾਈਏ। ਇਕੱਲੇ ਗੱਲਾਂ ਦੇ ਕੜਾਹ ਨਾਲ ਕੁਛ ਨਹੀਂ ਬਣਨਾ। ਗੱਲਾਂ ਦੇ ਕੜਾਹ ਬਣਾਉਣੇ ਛੱਡੋ, ਗਰਾਊਂਡ ਲੈਵਲ ਤੇ ਕੰਮ ਕਰੋ। ਕੋਈ ਵੀ ਹੈ ਤੁਹਾਡਾ MLA ਆ, ਕੋਈ ਵੀ MP ਆ, ਜਿੱਤਣ ਤੋਂ ਬਾਅਦ ਕਿਸੇ ਨੇ ਵਾਹ ਨਹੀਂ ਵਿਖਾਈ। ਪਿੰਡ 'ਚ ਗੇੜੇ ਤਾਂ ਕਾਹਦੇ ਲਾਉਣੇ ਆਗੇ? ਜੇ ਕੋਈ ਜਾਂਦਾ, ਕੋਈ ਫੋਨ ਨਹੀਂ ਚੱਕਦੇ। ਤੇ ਜਿਹੜੇ ਦੂਜੇ ਪਾਰਟੀਆਂ 'ਚੋਂ ਆਏ ਆ, ਉਹਨਾਂ ਨੂੰ ਹੱਥਾਂ ਤੇ ਚੱਕੀ ਫਿਰਦੇ ਆ। ਤੁਹਾਨੂੰ ਐਂ ਲੱਗਿਆ ਪਿਆ ਵੀ 27 'ਚ ਸਰਕਾਰ ਦੁਬਾਰੇ ਬਣੇ। ਹੁਣ ਇਹ ਗੱਲ ਭੁੱਲ ਜਾਓ, ਹਰ ਇੱਕ ਵਰਗ ਸਿਆਣਾ ਹੈਗਾ। 27 ਵਾਲੇ ਸੁਪਨੇ ਲੈਣੇ ਛੱਡ ਦਿਓ। ਤੇ ਜਿਹੜੀ ਤੁਸੀਂ ਪਹਿਲਾਂ ਬੜਾ ਤੁਸੀਂ ਝਾਕ ਕੀਤੀ ਸੀਗੀ ਵੀ ਮੋਦੀ ਦੇ ਥਾਂ ਸੈਂਟਰ ਤੇ ਜਾ ਕੇ ਬਹਿ ਜਾਂਗੇ, ਉਹਦਾ ਤੁਹਾਡੀ ਝਾਕ ਮਿਟਾਤੀ ਤੇ ਹੁਣ 27 ਵਾਲੇ ਵੀ ਮਿਟੂਗੀ। ਇਹ ਚੀਜ਼ਾਂ ਤੋਂ ਬੇਨਤੀ ਕਰਦੇ ਆਂ, ਵੇਲ ਮਿਲੇ ਤੇ ਇਹ ਜੋ ਵੀ ਸਾਡੇ ਟੈਸਟ ਆ, ਹਰ ਇੱਕ ਟੈਸਟ, ਭਾਵੇਂ ਮਹਿੰਗਾ ਚਾਹੇ ਸਸਤਾ, ਉਹ ਸਭ ਸਰਕਾਰੀ ਹਸਪੀਟਲ ਦੇ ਵਿੱਚ ਲਾਗੂ ਹੋਣੇ ਚਾਹੀਦੇ ਆ। ਤੇ ਉਹਨਾਂ ਨੂੰ ਵਾਰਨਿੰਗ ਦੇਣੀ ਚਾਹੀਦੀ ਹੈ ਸਟਾਫ ਨੂੰ, ਜੇ ਕੋਈ ਇੱਕ ਵੀ ਕੋਈ ਟੈਬਲੇਟ ਤੇ ਜਾਂ ਕੋਈ ਤੁਹਾਡਾ ਕੋਈ ਟੈਸਟ ਬਾਹਰੋਂ ਲਿਖਦਾ, ਉਹਦੇ ਤੇ ਕਾਨੂੰਨੀ ਕਾਰਵਾਈ ਹੋਊਗੀ।
ਤੇ ਫਿਰ ਜਾ ਕੇ ਆਮ ਪਬਲਿਕ ਨੂੰ ਸਹੂਲਤ ਮਿਲੂਗੀ। ਇਹ ਤੁਸੀਂ ਦੇਖ ਰਹੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਕੱਲ੍ਹ ਨੂੰ ਮੈਂ ਜਾਣਾ ਹੈ, ਕੱਲ੍ਹ ਨੂੰ ਫਿਰ ਅਲਟਰਾਸਾਊਂਡ ਕਰਾਉਣੀ ਆ। ਇੱਕ ਛੋਟੀ ਜਿਹੀ ਗੱਲ ਰਹਿ ਗਈ ਪਾਰਕਿੰਗ ਦੀ। ਪਹਿਲਾਂ ਵੀ ਆਪਾਂ ਵੀਡੀਓ ਪਾਈ ਸੀ। ਕਿਸੇ ਵੀ ਹਸਪਤਾਲਾਂ ਦੇ ਵਿੱਚ ਜਾਂਦੇ ਆ, ਪਰਚੀ ਲਈ ਜਾਂਦੀ ਹੈ 10 ਰੁਪਏ, 20 ਰੁਪਏ ਕਾਰ ਦੇ ਆ। ਕਿਉਂ ਵੀ ਉੱਥੇ ਸਰਕਸ ਦਾ ਮੇਲਾ ਵੇਖਣ ਗਏ ਆ ਕਾ? ਪਬਲਿਕ ਇੱਕ ਮਜਬੂਰ ਜਾਣਾ ਪੈਂਦਾ ਗਾ ਜਦੋਂ ਕੋਈ ਪ੍ਰੋਬਲਮ ਹੁੰਦੀ ਆ। ਉਹ ਪਰਚੀ ਕਿਉਂ ਲਈ ਜਾਂਦੀ ਆ? ਜੋ ਉਹਨਾਂ ਨੂੰ ਤਨਖਾਹਾਂ ਮਿਲਦੀਆਂ ਸਟਾਫ ਨੂੰ, ਉਹ ਤਨਖਾਹਾਂ ਪਬਲਿਕ ਦਾ ਟੈਕਸ ਹੈ। ਹਰ ਇੱਕ ਪਬਲਿਕ ਨਿੱਕੀ ਜਿਹੀ ਚੀਜ਼ ਤੋਂ ਲੈ ਕੇ ਵੱਡੀ ਚੀਜ਼ ਤੱਕ ਟੈਕਸ ਪੇ ਕਰਦੀ ਹੈ। ਉਹ ਪਰਚੀਆਂ ਵਾਲਾ ਕੰਮ ਬੰਦ ਹੋਣਾ ਚਾਹੀਦਾ ਹੈ। ਤੇ ਉਹਦੇ ਨਾਲੇ ਵੀ ਪਹਿਲਾਂ ਇਹ ਕੰਮ ਹੋ ਜਾਂਦੇ, ਉਦੋਂ ਬਾਅਦ ਉਹਦੇ ਬਾਰੇ ਵੀ ਸੰਘਰਸ਼ ਵਿੱਢਾਂਗੇ, ਜਿੱਥੋਂ ਤੱਕ ਪਹੁੰਚਣਾ ਪਿਆ ਪਹੁੰਚਾਂਗੇ, ਐਪਲੀਕੇਸ਼ਨਾਂ ਦੇਵਾਂਗੇ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਲਾਈਕ, ਕਮੈਂਟ। ਭਗਵੰਤ ਮਾਨ ਤਾਈਂ ਇਹ ਵੀਡੀਓ ਪਹੁੰਚਣੀ ਚਾਹੀਦੀ ਹੈ। ਵੱਧ ਤੋਂ ਵੱਧ ਇਹਨੂੰ ਸ਼ੇਅਰ ਕਰਨਾ ਤੇ ਪੇਜ ਨੂੰ ਕਰਨਾ ਫੋਲੋ, YouTube ਤੇ ਵੇਖਣ ਚੈਨਲ ਨੂੰ ਕਰਨਾ ਸਬਸਕ੍ਰਾਈਬ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।